ਕੱਲ੍ਹ ਜਿਹੜੇ ਸਾਡੇ ਫਾਰਮਰ ਹੈਗੇ ਆ, ਕਿਸਾਨ ਭਰਾ ਹੈਗੇ ਆ, ਹਮੇਸ਼ਾ ਇੱਕ ਹੀ ਫਸਲੀ ਚੱਕਰ ਦੇ ਵਿੱਚ ਫਸੇ ਹੋਏ ਆ, ਚਾਹੇ ਝੋਨਾ ਬੀਜ ਲਿਆ, ਚਾਹੇ ਕਣਕ ਬੀਜ ਲਈ। ਤੁਸੀਂ ਇੱਕ ਵੱਖਰੀ ਖੇਤੀ ਕਰ ਰਹੇ ਹੋ, ਇਹ ਕਨਸੈਪਟ ਦਿਮਾਗ 'ਚ ਕਿਵੇਂ ਆਇਆ?
ਕਿ ਸਿੱਧੂ ਹਰਬਲ ਫਾਰਮ ਦੇ ਉੱਤੇ ਜੜੀਆਂ ਬੂਟੀਆਂ ਲੱਗੀਆਂ ਜਿਹੜੀਆਂ, ਇਹ ਜੜੀਆਂ ਬੂਟੀਆਂ ਤੁਹਾਨੂੰ ਦਿਖਾਉਣ ਵਾਸਤੇ ਲਾਈਆਂ ਹੋਈਆਂ, ਇਸ ਤਰ੍ਹਾਂ ਦੀਆਂ ਹੁੰਦੀਆਂ ਜੜੀਆਂ ਬੂਟੀਆਂ। ਜਿਹੜੀ ਇਹਦੀ ਖੇਤੀ ਕੀਤੀ ਜਾਂਦੀ ਆ, ਉਹ ਆਪਣੀ ਹਿਮਾਚਲ ਦੇ ਵਿੱਚ ਕੀਤੀ ਜਾਂਦੀ ਆ। ਤੁਸੀਂ ਹੁਣ ਜਿਹੜੇ ਦਰਖਤ ਦੇ ਥੱਲੇ ਖੜੇ ਹੋ, ਇਹ ਮਰਿੰਗਾ ਵਾ ਜੀ। ਇਹ ਆਪਣੇ ਸਰੀਰ ਦੇ ਵਿੱਚ ਜਾ ਕੇ ਕਾਫੀ ਰੋਗਾਂ ਨੂੰ, ਕਿਸੇ ਦੀ ਹੱਡੀ ਬਰੋਕ ਹੋਈ ਹੁੰਦੀ ਆ, ਉਹ 'ਚ ਮਾਸ ਨਹੀਂ ਜੰਮਦਾ, ਹੱਡੀ ਟੁੱਟ ਜਾਂਦੀ ਹੈ, ਹੱਡੀ ਹਿੱਲ ਜਾਂਦੀ ਆ, ਜਾਂ ਸਰੀਰ ਨਹੀਂ ਉੱਠਦਾ, ਜਾਂ ਜਿਵੇਂ ਸਕਿਨ ਦੀ ਪ੍ਰੋਬਲਮ ਆ ਗਈ ਕਿਸੇ ਨੂੰ, ਉਹਨਾਂ ਦੇ ਉੱਤੇ ਵੀ ਇਹ ਯੂਜ਼ ਕੀਤਾ ਜਾਂਦਾ ਮਰਿੰਗਾ ਵਾ। ਇਹ ਅਸ਼ਵਗੰਧਾ ਵਾ ਜੀ। ਇਹਦੇ ਫਾਇਦੇ ਹੀ ਫਾਇਦੇ ਆ, ਨੁਕਸਾਨ ਕੋਈ ਨਹੀਂਗਾ। ਇਹਦਾ ਡੇਲੀ ਸੇਵਨ ਕੀਤਾ ਜਾਵੇ ਨਾ ਤਾਂ ਸਰੀਰ ਆ ਜਿਹੜਾ ਫੁੱਲ ਵਰਗਾ ਰਹਿੰਦਾ, ਸਾਰੀ ਦਿਹਾੜੀ ਬੰਦਾ ਉੱਡੂ ਉੱਡੂ ਕਰਦਾ ਵਾ।
ਕੋਈ ਕਿਸਾਨ ਭਰਾ ਇਹ ਖੇਤੀਬਾੜੀ ਕਰਨਾ ਚਾਹੁੰਦਾ ਹੈ ਜੜੀ ਬੂਟੀਆਂ ਦੀ, ਤਾਂ ਕਿੰਨੀ ਕੁ ਕਮਾਈ ਹੋ ਸਕਦੀ ਹੈ?
ਬਾਈ ਜੀ, ਕਮਾਈ ਇਹ ਜੜੀਆਂ ਬੂਟੀਆਂ ਦੇ ਰੇਟ ਆ ਜਿਹੜੇ, ਕੋਈ 49,000 ਰੁਪਏ ਕਿਲੋ ਆ, ਕੋਈ 50,000 ਰੁਪਏ ਕਿਲੋ ਆ, ਕੋਈ 35,000 ਆ, ਕੋਈ 45,000 ਆ। ਅਲੱਗ-ਅਲੱਗ ਜੜੀਆਂ ਬੂਟੀਆਂ ਦੇ ਫਾਇਦੇ ਹੁੰਦੇ ਆ, ਅਲੱਗ-ਅਲੱਗ ਜੜੀਆਂ ਬੂਟੀਆਂ ਦੇ ਰੇਟ ਹੁੰਦੇ ਆ, ਅਲੱਗ-ਅਲੱਗ ਜੜੀਆਂ ਬੂਟੀਆਂ ਨੂੰ ਤਾਪਮਾਨ ਚਾਹੀਦਾ ਵਾ, ਅਲੱਗ-ਅਲੱਗ ਜਗ੍ਹਾਵਾਂ ਤੇ ਹੁੰਦਾ ਵਾ। Punjab ਦੀ ਧਰਤੀ ਆ ਨਾ ਜਿਹੜੀ, Punjab ਦੀ ਧਰਤੀ ਦੀ ਮਿੱਟੀ ਆ ਜਿਹੜੀ, ਇੰਨੀ ਕੁ ਪਾਵਰਫੁੱਲ ਆ, ਇੰਨੀ ਕੁ ਪਾਵਰਫੁੱਲ ਆ, ਕਿਸੇ ਵੀ ਮੁਲਕ ਦੀ ਇੰਨੀ ਪਾਵਰਫੁੱਲ ਨਹੀਂ ਹੈ ਜਿੰਨੀ Punjab ਦੀ ਮਿੱਟੀ ਪਾਵਰਫੁੱਲ ਆ। ਕਿਰਤ ਕੋਈ ਵੀ ਆ ਬਾਈ ਜੀ, ਸੱਚੇ ਦਿਲੋਂ ਕੀਤੀ ਹੋਵੇ, ਮੁਨਾਫਾ ਜ਼ਰੂਰ ਦਿੰਦੀ ਆ।
ਸਤਿ ਸ਼੍ਰੀ ਅਕਾਲ, the city headlines ਦੇਖ ਰਹੇ ਹੋ ਤੁਸੀਂ। ਅੱਜ ਇੱਕ ਅਜਿਹੇ ਫਾਰਮਰ ਦੇ ਨਾਲ ਤੁਹਾਨੂੰ ਅਸੀਂ ਮਿਲਾਉਣ ਜਾ ਰਹੇ ਹਾਂ ਜੋ ਕਿ ਇੱਕ ਵੱਖਰੀ ਖੇਤੀ ਕਰ ਰਿਹਾ। ਜੀ ਹਾਂ, ਬਿਲਕੁਲ ਸਹੀ, ਇੱਕ ਵੱਖਰੀ ਕੋਸ਼ਿਸ਼ ਕੀਤੀ ਹੈ। ਇੱਕ ਤਾਂ ਕੋਸ਼ਿਸ਼ ਇਹ ਹੈ ਕਿ ਨੌਜਵਾਨ ਜੋ ਕਿ ਨਸ਼ੇ ਦੀ ਦਲਦਲ 'ਚ ਫਸੇ ਹੋਏ ਆ, ਉਹਨਾਂ ਨੂੰ ਬਾਹਰ ਲੈ ਕੇ ਆ ਰਿਹਾ ਉਹ ਨੌਜਵਾਨ। ਇੱਕ ਕੋਸ਼ਿਸ਼ ਇਹ ਹੈ ਕਿ ਇੱਕ ਅਲੱਗ ਕਮਾਈ ਦਾ ਸਾਧਨ ਜਿਹੜਾ ਉਹਨੇ ਬਣਾ ਲਿਆ, ਕਿਉਂਕਿ ਉਹ ਵੱਖਰੀ ਖੇਤੀ ਕਰਦਾ। ਖੇਤੀ ਕਿਸ ਚੀਜ਼ ਦੀ ਕਰਦਾ? ਦੇਸੀ ਜੜੀ ਬੂਟੀਆਂ ਦੀ। ਜੀ ਹਾਂ, ਅੱਜ ਅਸੀਂ ਸਿੱਧੂ ਹਰਬਲ ਫਾਰਮ ਤੇ ਖੜੇ ਹਾਂ ਤੇ ਮੇਰੇ ਨਾਲ ਬਾਈ ਸ਼ੇਰਾ ਸਿੱਧੂ ਮੌਜੂਦ ਨੇ। ਗੱਲਬਾਤ ਬਾਈ ਦੇ ਨਾਲ ਕਰਾਂਗੇ ਵੱਖਰੀ ਖੇਤੀ ਬਾਰੇ। ਬਾਈ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਤੇ ਬਾਈ ਜੀ, ਸਭ ਤੋਂ ਪਹਿਲਾਂ ਤਾਂ ਇਹੀ ਹੈਗਾ, ਲੋਕ ਨਾ ਅੱਜ ਕੱਲ੍ਹ ਜਿਹੜੇ ਸਾਡੇ ਫਾਰਮਰ ਹੈਗੇ ਆ, ਕਿਸਾਨ ਭਰਾ ਹੈਗੇ ਆ, ਹਮੇਸ਼ਾ ਇੱਕ ਹੀ ਫਸਲੀ ਚੱਕਰ ਦੇ ਵਿੱਚ ਫਸੇ ਹੋਏ ਆ, ਚਾਹੇ ਝੋਨਾ ਬੀਜ ਲਿਆ, ਚਾਹੇ ਕਣਕ ਬੀਜ ਲਈ, ਚਾਹੇ ਕੋਈ ਨਰਮਾ ਕਪਾਹ ਬੀਜ ਲਿਆ। ਤੁਸੀਂ ਇੱਕ ਵੱਖਰੀ ਖੇਤੀ ਕਰ ਰਹੇ ਹੋ, ਇਹ ਕਨਸੈਪਟ ਦਿਮਾਗ 'ਚ ਕਿਵੇਂ ਆਇਆ?
ਇਹ ਤਾਂ ਸਾਡੇ ਪੁਰਾਣੇ ਬਜ਼ੁਰਗਾਂ ਤੋਂ ਆ, ਮੇਰੀ ਮਾਤਾ ਤੋਂ ਆ, ਡਾਕਟਰ ਨੇ ਉਹ, ਤੇ ਉਦੋਂ ਦਾ ਹੀ ਚੱਲਦਾ ਵਾ। ਜਿਵੇਂ ਕਿ ਸਿੱਧੂ ਹਰਬਲ ਫਾਰਮ ਦੇ ਉੱਤੇ ਜੜੀਆਂ ਬੂਟੀਆਂ ਲੱਗੀਆਂ ਜਿਹੜੀਆਂ, ਇਹ ਜੜੀਆਂ ਬੂਟੀਆਂ ਤੁਹਾਨੂੰ ਦਿਖਾਉਣ ਵਾਸਤੇ ਲਾਈਆਂ ਹੋਈਆਂ, ਇਸ ਤਰ੍ਹਾਂ ਦੀਆਂ ਹੁੰਦੀਆਂ ਜੜੀਆਂ ਬੂਟੀਆਂ। ਜਿਹੜੀ ਇਹਦੀ ਖੇਤੀ ਕੀਤੀ ਜਾਂਦੀ ਆ, ਉਹ ਆਪਣੀ ਹਿਮਾਚਲ ਦੇ ਵਿੱਚ ਕੀਤੀ ਜਾਂਦੀ ਆ, ਠੀਕ ਹੈ। ਤਾਂ ਜਿਵੇਂ ਕਿ ਆ ਤੁਸੀਂ ਹੁਣ ਜਿਹੜੇ ਦਰਖਤ ਦੇ ਥੱਲੇ ਖੜੇ ਹੋ, ਇਹ ਮਰਿੰਗਾ ਵਾ ਜੀ। ਇਹਦਾ ਮਰਿੰਗੇ ਦਾ ਕੰਮ ਹੈਗਾ ਤੁਹਾਨੂੰ ਬੂਸਟ ਦੇਣਾ। ਇਹ ਆਮ ਤੁਸੀਂ ਦੇਖਿਆ ਹੋਣਾ ਵਾ, ਦਰਖਤ ਲੱਗਿਆ ਹੋਇਆ ਆਮ ਘਰਾਂ ਦੇ ਵਿੱਚ ਵੀ ਲੱਗੇ ਹੋਏ ਨਾ, ਪਰ ਯੂਜ਼ ਨਹੀਂ ਕਰਦੇ। ਇਹਦੇ ਜਿਹੜੇ ਪੱਤੇ ਆ ਨਾ, ਇਹ ਪੱਤੇ ਜਿਵੇਂ ਸੈਲਡ ਵਗੈਰਾ ਜਾਂ ਕਿਸ ਤਰ੍ਹਾਂ ਵੀ ਤੁਸੀਂ ਯੂਜ਼ ਕਰ ਸਕਦੇ ਹੋ ਇਹਦੇ। ਇਹ ਖਾਓਗੇ ਤਾਂ ਤੁਸੀਂ, ਬਹੁਤ ਮਿੱਠਾ ਪੱਤਾ ਵਾ। ਇਹ ਆਪਣੇ ਸਰੀਰ ਦੇ ਵਿੱਚ ਜਾ ਕੇ ਕਾਫੀ ਰੋਗਾਂ ਨੂੰ ਠੱਲ ਪਾਉਂਦਾ ਵਾ। ਜਿਵੇਂ ਕਿ ਕਿਸੇ ਦੀ ਹੱਡੀ ਬਰੋਕ ਹੋਈ ਹੁੰਦੀ ਆ, ਉਹ 'ਚ ਮਾਸ ਨਹੀਂ ਜੰਮਦਾ, ਹੱਡੀ ਟੁੱਟ ਜਾਂਦੀ ਹੈ, ਹੱਡੀ ਹਿੱਲ ਜਾਂਦੀ ਆ, ਜਾਂ ਸਰੀਰ ਨਹੀਂ ਉੱਠਦਾ, ਜਾਂ ਜਿਵੇਂ ਸਕਿਨ ਦੀ ਪ੍ਰੋਬਲਮ ਆ ਗਈ ਕਿਸੇ ਨੂੰ, ਉਹਨਾਂ ਦੇ ਉੱਤੇ ਵੀ ਇਹ ਯੂਜ਼ ਕੀਤਾ ਜਾਂਦਾ ਮਰਿੰਗਾ ਵਾ ਇਹ।
ਤੇ ਬਾਈ ਜੇ ਮੈਂ ਗੱਲ ਕਰਾਂ ਤਾਂ ਜਿਹੜੀ ਤੁਸੀਂ ਖੇਤੀਬਾੜੀ ਕਰ ਰਹੇ ਹੋ, ਜੜੀ ਬੂਟੀਆਂ ਦੀ ਖੇਤੀਬਾੜੀ ਇਹਨੂੰ ਮੈਂ ਕਹੂੰਗਾ, ਕਿੰਨੀ ਕੁ ਕਮਾਈ ਹੈਗੀ ਇਹਦੇ ਵਿੱਚੋਂ?
ਬਾਈ ਜੀ ਅਸੀਂ ਸੇਵਾ ਕਰਦੇ ਹਾਂ, ਤੁਸੀਂ ਸਾਡੀ ਬੈਕਗ੍ਰਾਉਂਡ ਜਾਣਦੇ ਹੋ, ਇਹ ਸੇਵਾ ਵਾ। ਕਮਾਈ ਕਰਨ ਨੂੰ ਜਿੰਨੀ ਮਰਜ਼ੀ ਕਮਾਈ ਕਰ ਲਈਏ।
ਮੇਰੇ ਕਹਿਣ ਦਾ ਮਤਲਬ ਵੀ ਜੇ ਕੋਈ ਕਿਸਾਨ ਭਰਾ ਇਹ ਖੇਤੀਬਾੜੀ ਕਰਨਾ ਚਾਹੁੰਦਾ ਹੈ ਜੜੀ ਬੂਟੀਆਂ ਦੀ, ਤਾਂ ਕਿੰਨੀ ਕੁ ਕਮਾਈ ਹੋ ਸਕਦੀ ਹੈ?
ਬਾਈ ਜੀ ਕਮਾਈ, ਇਹ ਜੜੀਆਂ ਬੂਟੀਆਂ ਦੇ ਰੇਟ ਆ ਜਿਹੜੇ, ਕੋਈ 49,000 ਰੁਪਏ ਕਿੱਲੋ ਆ, ਕੋਈ 50,000 ਰੁਪਏ ਕਿੱਲੋ ਆ, ਕੋਈ 35,000 ਆ, ਕੋਈ 45,000 ਆ। ਅਲੱਗ-ਅਲੱਗ ਜੜੀਆਂ ਬੂਟੀਆਂ ਦੇ ਫਾਇਦੇ ਹੁੰਦੇ ਆ, ਅਲੱਗ-ਅਲੱਗ ਜੜੀਆਂ ਬੂਟੀਆਂ ਦੇ ਰੇਟ ਹੁੰਦੇ ਆ, ਅਲੱਗ-ਅਲੱਗ ਜੜੀਆਂ ਬੂਟੀਆਂ ਨੂੰ ਤਾਪਮਾਨ ਚਾਹੀਦਾ ਵਾ, ਅਲੱਗ-ਅਲੱਗ ਜਗ੍ਹਾਵਾਂ ਤੇ ਹੁੰਦਾ ਵਾ।
ਮਤਲਬ ਜੇ ਆਮ ਸਾਡੇ ਜਿਹੜੇ ਕਿਸਾਨ ਹੈਗੇ ਆ, ਕੋਈ ਖੇਤੀਬਾੜੀ ਕਰਨਾ ਚਾਹਵੇ ਤਾਂ ਚੰਗਾ ਮੁਨਾਫਾ ਕਮਾ ਸਕਦਾ?
ਜੀ ਬਿਲਕੁਲ, ਕਿਰਤ ਕੋਈ ਵੀ ਆ ਬਾਈ ਜੀ, ਸੱਚੇ ਦਿਲੋਂ ਕੀਤੀ ਹੋਵੇ ਮੁਨਾਫਾ ਜ਼ਰੂਰ ਦਿੰਦੀ ਆ।
ਤੇ ਆਓ ਤੁਹਾਨੂੰ ਹੋਰ ਵੀ ਜੜੀ ਬੂਟੀਆਂ ਅਸੀਂ ਦਿਖਾਵਾਂਗੇ ਤੇ ਅੱਗੇ ਚੱਲਦੇ ਹਾਂ। ਬਾਈ ਜੀ, ਹੋਰ ਕਿਹੜੀਆਂ-ਕਿਹੜੀਆਂ ਜੜੀ ਬੂਟੀਆਂ ਆਪਣੇ ਫਾਰਮ ਤੇ ਲੱਗੀਆਂ ਹੋਈਆਂ, ਕੀ ਕੀ ਉਹਨਾਂ ਦੇ ਫਾਇਦੇ ਹੁੰਦੇ ਆ, ਤੇ ਮੈਂ ਚਾਹੂੰਗਾ ਵੀ ਸਾਰੀਆਂ ਆਪਾਂ ਲੋਕਾਂ ਨੂੰ ਉਹ ਚੀਜ਼ਾਂ ਦੱਸੀਏ। ਇਹ ਨਿਗਾਹ ਤੁਸੀਂ ਮਾਰ ਰਹੇ ਹੋ, ਜਿੱਥੇ ਵੀ ਤੁਹਾਡੀ ਨਿਗਾਹ ਜਾਂਦੀ ਹੈ, ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਜੜੀ ਬੂਟੀਆਂ ਲੱਗੀਆਂ ਹੋਈਆਂ ਨੇ। ਤੇ ਬਾਈ ਸ਼ੁਰੂਆਤ ਹੁਣ ਕਿੱਥੋਂ ਹੋਣ ਵਾਲੀ ਹੈ, ਕਿਹਦੇ ਸਾਨੂੰ ਤੁਸੀਂ?
ਆਹ ਜੀ ਅਸ਼ਵਗੰਧਾ।
ਅਸ਼ਵਗੰਧਾ ਆਮ ਤੌਰ ਤੇ ਹੀ ਮਤਲਬ ਲੋਕਾਂ ਦੇ ਸ਼ਾਇਦ ਇਹ ਕਿਤੇ ਨਾ ਕਿਤੇ ਲੱਗਿਆ ਵੀ ਲੋਕਾਂ ਨੇ ਦੇਖਿਆ ਹੋਊਗਾ, ਪਰ ਲੋਕਾਂ ਨੂੰ ਪਤਾ ਨਹੀਂ ਹੈ ਵੀ ਇਹ ਵਾਲਾ ਅਸ਼ਵਗੰਧਾ ਹੁੰਦਾ, ਵੀ ਇਹ ਵਾਲਾ ਬਈ ਅਸ਼ਵਗੰਧਾ ਹੁੰਦਾ ਹਨਾ। ਤੇ ਮੈਂ ਚਾਹੂੰਗਾ ਵੀ ਇਹਦੇ ਤੁਸੀਂ ਫਾਇਦੇ ਦੱਸ ਦਿਓ ਵੀ ਇਹਦੇ ਫਾਇਦੇ ਕੀ ਕੀ ਨੇ ਅਸ਼ਵਗੰਧੇ ਦੇ।
ਇਹ ਅਸ਼ਵਗੰਧਾ ਵਾ ਜੀ, ਇਹਦੇ ਫਾਇਦੇ ਹੀ ਫਾਇਦੇ ਆ, ਨੁਕਸਾਨ ਕੋਈ ਨਹੀਂਗਾ। ਇਹਦਾ ਡੇਲੀ ਸੇਵਨ ਕੀਤਾ ਜਾਵੇ ਨਾ ਤਾਂ ਸਰੀਰ ਆ ਜਿਹੜਾ ਫੁੱਲ ਵਰਗਾ ਰਹਿੰਦਾ, ਸਾਰੀ ਦਿਹਾੜੀ ਬੰਦਾ ਉੱਡੂ ਉੱਡੂ ਕਰਦਾ ਵਾ। ਇਹ ਅਸ਼ਵਗੰਧਾ ਇਹ ਗੋਲੀ ਪਾਊਡਰ ਫਾਰਮ ਦੇ ਵਿੱਚ ਵੀ ਆ ਰਿਹਾ ਵਾ, ਇਹ ਆਪਣੇ ਕੋਲ ਟੈਬਲੇਟ ਫਾਰਮ ਦੇ ਵਿੱਚ ਵੀ ਆ ਰਿਹਾ ਵਾ। ਆਮ ਅੱਜ ਕੱਲ੍ਹ ਬਾਡੀ ਬਿਲਡਿੰਗ ਦੇ ਵਿੱਚ, ਜਿੰਮ ਦੇ ਵਿੱਚ ਐਡੀ ਕੁ ਬਿਮਾਰੀ ਚਲੀ ਗਈ ਆ ਕਿ ਬੰਦਾ ਜਿੰਮ ਦੀ ਫੀਸ ਬਾਅਦ ਚੋਂ ਦਿੰਦਾ, ਪਹਿਲਾਂ ਸਪਲੀਮੈਂਟ ਘਰੇ ਲੈ ਕੇ ਆਉਂਦਾ। ਉਹ ਸਪਲੀਮੈਂਟ ਜ਼ਹਿਰ ਨੂੰ ਲੈ ਕੇ ਆਉਂਦਾ ਆਪਦੇ ਘਰੇ। ਉਹ ਸਪਲੀਮੈਂਟ ਖਾਣ ਸਾਰ ਕੁਛ ਨਹੀਂ ਹੁੰਦਾ, 5-4 ਮਹੀਨੇ, 7 ਮਹੀਨੇ, 10 ਮਹੀਨਿਆਂ ਬਾਅਦ ਜਦੋਂ ਉਹਨੂੰ ਪ੍ਰੋਬਲਮ ਕ੍ਰੀਏਟ ਹੁੰਦੀ ਉਹਦੀ ਬਾਡੀ ਦੇ ਵਿੱਚ, ਉਹ ਬਹੁਤ ਖਤਰਨਾਕ ਹੁੰਦੀ ਆ ਬਾਈ। ਜਿਵੇਂ ਕਿ ਸੈਕਸ ਮਰ ਜਾਂਦਾ ਉਹਨਾਂ ਦਾ। ਸਾਡੇ ਕੋਲੇ ਇਹੋ ਜਿਹੇ ਬੰਦੇ ਆਉਂਦੇ ਆ, ਸੁਣਨ ਨੂੰ ਸਾਨੂੰ ਮਿਲਦਾ ਬਾਈ ਸਾਡੀ ਵਾਈਫ ਹੈ ਨਾ ਜਿਹੜੀ ਸਾਨੂੰ ਐਂ ਕਹਿੰਦੀ ਆ, ਹੁਣ ਸਮਝਦਾਰ ਆ, ਕੈਮਰੇ 'ਤੇ ਮੈਂ ਨਹੀਂ ਕਹਿ ਸਕਦਾ ਉਹ ਗੱਲਾਂ, ਪਰ ਇਹ ਵੀ ਸੰਭੋਗ ਵੀ ਇੱਕ ਆਪਣੀ ਲਾਈਫ ਦਾ ਪਾਰਟ ਆ। ਰਿਸ਼ੀ ਮੁਨੀਆਂ ਨੇ ਕੀਤਾ, ਦੇਵੀ ਦੇਵਤਿਆਂ ਨੇ ਕੀਤਾ ਵਾ, ਮੈਨੂੰ ਕਹਿਣ ਦੇ ਵਿੱਚ ਕੋਈ ਖਿਚਕਿਚ ਨਹੀਂ ਹੈ। ਤਾਂ ਜਿਵੇਂ ਕਿ ਉਹਨਾਂ ਦੇ ਪ੍ਰਤੀ ਵੀ ਇਹ ਜੜੀ ਬੂਟੀ ਆ ਜਿਹੜੀ ਅਸ਼ਵਗੰਧਾ ਵਾ, ਵਿੱਚ ਪਾਈ ਜਾਂਦੀ ਆ ਸਪਲੀਮੈਂਟਾਂ ਦੇ ਵਿੱਚ।
ਸੈਕਸ ਦੇ ਪ੍ਰਤੀ ਵੀ ਇਹ ਜੜੀਆਂ ਬੂਟੀਆਂ ਦੇ ਇੰਨੇ ਫਾਇਦੇ ਆ।
ਇਹ ਕਹਿ ਸਕਦੇ ਹਾਂ ਵੀ ਆਪਾਂ ਰਾਮਬਾਣ ਕਹਿ ਸਕਦੇ ਹਾਂ ਇਹ ਚੀਜ਼ ਨੂੰ।
ਜੀ ਰਾਮਬਾਨ ਬਾਈ ਜੀ, ਜਿਹੜੀ ਜੜੀ ਬੂਟੀ ਆ ਨਾ, ਟੋਟਲ ਆਯੁਰਵੈਦ ਦੇ ਗ੍ਰੰਥਾਂ ਦੇ ਵਿੱਚ ਲਿਖੀਆਂ ਹੋਈਆਂ ਗੱਲਾਂ ਵਾ ਜਿਹੜੀਆਂ ਜੜੀਆਂ ਬੂਟੀਆਂ, ਉਹ ਸਾਰੀਆਂ ਹੀ ਰਾਮਬਾਨ। ਕੀ ਕੀ ਛੱਡਾਂਗੇ, ਕੀ ਕੀ ਕਵਾਂਗੇ, ਇਹ ਸਾਰਾ ਬਾਗ ਹੀ ਰਾਮਬਾਨ।
ਸੋ ਵਾਕਈ ਅੱਜ ਅਸੀਂ ਬਾਈ ਸ਼ੇਰੇ ਦੇ ਨਾਲ ਮੌਜੂਦ ਹਾਂ ਤੇ ਤੁਹਾਨੂੰ ਜੜੀਆਂ ਬੂਟੀਆਂ ਦਿਖਾ ਰਹੇ ਹਾਂ ਵੀ ਬਾਈ ਜੜੀਆਂ ਬੂਟੀਆਂ ਦੀ ਖੇਤੀ ਕਰਦੇ ਆ। ਤੇ ਬਾਈ ਹੋਰ ਆਪਾਂ ਅੱਗੇ ਚੱਲਦੇ ਹਾਂ, ਹੋਰ ਕਿਹੜੀਆਂ-ਕਿਹੜੀਆਂ ਜੜੀਆਂ ਬੂਟੀਆਂ ਆਪਣੇ ਕੋਲ ਹੈਗੀਆਂ ਤੇ ਉਹਨਾਂ ਦੇ ਕੀ ਕੀ ਫਾਇਦੇ ਉਹ ਵੀ ਜ਼ਰੂਰ ਆਪਾਂ ਦੱਸਾਂਗੇ।
ਜੀ ਜੀ ਬਿਲਕੁਲ, ਆਓ ਅੱਗੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ।
ਅੱਗੇ ਚੱਲਦੇ ਹਾਂ ਤੇ ਦੇਖ ਸਕਦੇ ਹੋ ਇੱਕ ਵੱਖਰੀ ਫਾਰਮਿੰਗ ਜਿਹੜਾ ਸਾਡਾ ਬਾਈ ਕਰ ਰਿਹਾ, ਇੱਕ ਵੱਖਰੀ ਚੀਜ਼ ਜਿਹੜੀ ਲੋਕਾਂ ਨੂੰ ਦਿਖਾ ਰਹੇ ਆ ਤੇ ਤੁਹਾਨੂੰ ਵੀ ਅੱਜ ਨਿਗਾਹ ਮਰਾਵਾਂਗੇ। ਲੋ ਜੀ, ਸਫੇਦ ਮੂਸਲੀ ਬਾਈ ਨੇ ਬੀਜੀ ਹੋਈ ਆ ਤੇ ਬਾਈ ਇਹ ਸਫੇਦ ਮੂਸਲੀ ਹੁੰਦੀ ਕੀ ਹੈ ਤੇ ਇਹਦੇ ਫਾਇਦੇ ਕੀ ਨੇ?
ਆਹ ਜਿਵੇਂ ਲੱਗੀ ਆ ਨਾ ਸਫੇਦ ਮੂਸਲੀ ਬਾਈ, ਇਹ ਇਸ ਟਾਈਮ ਪੂਰੀ ਪੱਕ ਚੁੱਕੀ ਆ। ਇਹਦੇ ਜੜ੍ਹਾਂ ਦੇ ਵਿੱਚ ਜੋ ਕਮਾਲ ਆ, ਉਹ ਇਹਦੀਆਂ ਜੜ੍ਹਾਂ ਦਾ ਹੀ ਕਮਾਲ ਆ। ਸਫੇਦ ਮੂਸਲੀ ਦਾ ਕੰਮ ਆ ਮੈਨਜ਼ ਪਾਵਰ ਲਈ, ਮੇਨ ਮਰਦਾਨਾ ਤਾਕਤ ਵਧਾਉਂਦੀ ਆ। ਜਿਨ੍ਹਾਂ ਦੀ ਮਰਦਾਨਾ ਤਾਕਤ ਘੱਟ ਜਾਂਦੀ ਆ, ਉਹ ਸਫੇਦ ਮੂਸਲੀ ਖਾਣੀ ਸ਼ੁਰੂ ਕਰਨ ਤਾਂ ਪੂਰਾ ਵਧੀਆ ਸਰੀਰ ਉਹਨਾਂ ਦਾ ਬਣੂਗਾ, ਉਹਨਾਂ ਦਾ ਬੀਰਜ ਗਾੜਾ ਹੋਊਗਾ, ਉਹਨਾਂ ਦੇ ਸ਼ੁਕਰਾਣੂ ਆ ਜਿਹੜੇ, ਉਹਨਾਂ ਦੀ ਕਮੀ ਪੂਰੀ ਹੋਊਗੀ। ਸਫੇਦ ਮੂਸਲੀ ਦਾ ਇਹ ਕੰਮ ਆ। ਇਹ ਜੜੀਆਂ ਬੂਟੀਆਂ ਦੀ ਸਰਦਾਰਨੀ ਆ ਸਫੇਦ ਮੂਸਲੀ।
ਇੱਕ ਤੁਸੀਂ ਨਾ ਜੜੀ ਬੂਟੀ ਦਾ ਨਾਮ ਸੁਣਿਆ ਹੋਣਾ ਜਿਹਨੂੰ ਪੁੱਤਰਨ ਜੀਵਾ ਕਹਿੰਦੇ ਆ, ਤੇ ਬਾਈ ਖੜਾ ਬਾਈ ਦੇ ਖੇਤ ਦੇ ਵਿੱਚ ਉਹ ਚੀਜ਼ ਲੱਗੀ ਹੋਈ ਹੈ, ਤੁਸੀਂ ਦਰਖਤ ਦੇਖ ਸਕਦੇ ਹੋ। ਇਹ ਜਿਹੜਾ ਦਰਖਤ ਹੈ ਇਹਨੂੰ ਪੁੱਤਰਨ ਜੀਵਾ ਕਹਿੰਦੇ ਆ। ਤੇ ਬਾਈ ਇਹਦਾ ਨਾਮ, ਪਹਿਲਾਂ ਤਾਂ ਨਾਮ ਹੀ ਬੜਾ ਇੱਕ ਹੈਗਾ ਪੁੱਤਰਨ ਜੀਵਾ, ਇਹਨੂੰ ਕਿਉਂ ਕਹਿੰਦੇ ਆ?
ਇਹ ਤਾਂ ਮੈਨੂੰ ਬਾਈ ਪਤਾ ਨਹੀਂ ਕਿਉਂ ਕਹਿੰਦੇ ਆ, ਕਿਉਂਕਿ ਪੁਰਾਤਨ ਸਮੇਂ ਤੋਂ ਜੋ ਚੱਲਦਾ ਆਉਂਦਾ ਉਵੇਂ ਆਉਂਦਾ ਵਾ। ਇਹ ਜੜੀ ਬੂਟੀ ਦਾ ਸੇਵਨ, ਇਹ ਜੜੀ ਬੂਟੀ ਦਾ ਪ੍ਰਯੋਗ ਕੀਤਾ ਜਾਂਦਾ ਵਾ ਜਿਨ੍ਹਾਂ ਦੇ ਔਲਾਦ ਹੋਣ ਦੇ ਵਿੱਚ ਕਠਿਨਾਈ ਆਉਂਦੀ ਆ, ਜਿਹੜੇ ਆਪਣੀ ਔਲਾਦ ਨਹੀਂ ਕਰ ਸਕਦੇ, ਕਿਉਂਕਿ ਕਈਆਂ ਨੇ ਤਾਂ ਨਸ਼ੇ ਕਰ ਕਰਕੇ ਨਾਸ ਮਾਰਿਆ ਹੋਇਆ ਵਾ ਆਪਣੀ ਮਰਦਾਨਗੀ ਦਾ, ਕਈਆਂ ਨੇ ਬਚਪਨ ਦੀ ਗਲਤੀ ਕਰ ਕਰ, ਤੁਹਾਨੂੰ ਪਤਾ ਹੀ ਆ, ਉਹਦੇ ਚੀਜ਼ 'ਚ ਨਾਸ ਮਾਰਿਆ ਹੋਇਆ। ਇਹ ਜੜੀਆਂ ਬੂਟੀਆਂ ਦਿੰਦੀਆਂ ਬੰਦੇ ਨੂੰ ਸਹਾਰਾ। ਇਹ ਤੁਹਾਡੇ ਸਪਰਮ ਦੇ ਵਿੱਚ, ਸ਼ੁਕਰਾਣੂਆਂ ਦੇ ਵਿੱਚ ਬੜ੍ਹੋਤੀ ਕਰਦੀਆਂ ਵਾ, ਤੁਹਾਡੀ ਸਟੈਮਨੇ ਨੂੰ ਬੜ੍ਹੋਤੀ ਕਰਦੀਆਂ ਵਾ, ਤੁਹਾਡੇ ਪਾਵਰ ਦੇ ਵਿੱਚ ਆਉਂਦੀਆਂ ਵਾ ਅਤੇ ਤੁਹਾਡੀ ਜਿਹੜੀ ਮੈਰਿਡ ਲਾਈਫ ਆ ਉਹਨੂੰ ਹੈਪੀ ਕਰਦੀਆਂ ਵਾ। ਇਹ ਜੜੀਆਂ ਬੂਟੀਆਂ ਪੁਰਾਤਨ ਸਮੇਂ ਦੀਆਂ ਵਾ, ਪਹਿਲਾਂ ਤੋਂ ਹੀ ਚੱਲਦੀਆਂ ਆਉਂਦੀਆਂ ਅਤੇ ਹੁਣ ਆਪਾਂ ਇਹਨਾਂ ਦਾ ਹੀ ਸੇਵਨ ਕਰਦੇ ਹਾਂ ਅਤੇ ਸਾਰਿਆਂ ਨੂੰ ਇਹਨਾਂ ਦਾ ਸੇਵਨ ਕਰਨਾ ਚਾਹੀਦਾ ਵਾ। ਇਹ ਜੜੀਆਂ ਬੂਟੀਆਂ ਖਾਓ, ਚੰਗੀ ਸਿਹਤ ਬਣਾਓ।
ਬਾਈ ਜਿਹੜੀ ਆਪਾਂ ਇਹ ਜੜੀ ਬੂਟੀ ਦੇਖ ਰਹੇ ਹਾਂ ਸਤਾਵਰ, ਇਹਦਾ ਕੀ ਕੀ ਮਤਲਬ ਫਾਇਦੇ ਹੈਗੇ ਇਹਦੇ?
ਜੀ। ਸ਼ਤਾਵਰ ਜੜੀ ਬੂਟੀ ਦੇ ਫਾਇਦੇ ਆ ਬਾਈ ਜੀ, ਜਿਵੇਂ ਕਿ ਕਿਸੇ ਨੂੰ ਸਕਿਨ ਦੀ ਪ੍ਰੋਬਲਮ ਹੁੰਦੀ ਆ, ਜਾਂ ਜੀ ਜਿਵੇਂ ਕਿਸੇ ਨੂੰ ਅਲਰਜੀ ਹੁੰਦੀ ਆ, ਜਾਂ ਜਿਵੇਂ ਕਿਸੇ ਦੀ ਸਰੀਰ ਦੇ ਉੱਤੇ ਛੋਟੇ ਛੋਟੇ ਡੋਟਸ ਪੈ ਜਾਂਦੇ ਆ, ਕਿਸੇ ਬਿਮਾਰੀ ਦੇ ਨਾਲ ਨਿਸ਼ਾਨ ਪੈ ਜਾਂਦੇ ਆ, ਸ਼ਤਾਵਰ ਉਹਨਾਂ ਰੋਗਾਂ ਦੇ ਉੱਤੇ ਭਾਰੀ ਪੈਂਦੀ ਆ। ਸ਼ਤਾਵਰ ਆਮ ਵੈਦਾਂ ਦੇ ਉੱਤੇ, ਵੈਦਾਂ ਕੋਲੋਂ ਜਾਂ ਪੰਸਾਰੀ ਦੀਆਂ ਦੁਕਾਨਾਂ 'ਤੇ ਮਿਲਦੀ ਆ ਇਹ ਚੀਜ਼, ਪਰ ਬਹੁਤ ਵਧੀਆ ਅਸਰ ਕਰਦੀ ਆ, ਬਹੁਤ ਵਧੀਆ ਇਹਨਾਂ ਦੇ ਰਿਜ਼ਲਟ ਆ ਜੜੀਆਂ ਬੂਟੀਆਂ ਪੁਰਾਤਨ ਸਮੇਂ ਦੀਆਂ।
ਬਾਈ ਸ਼ੇਰਾ ਸਿੱਧੂ ਮੇਰੇ ਨਾਲ ਹੈ ਤੇ ਅਸੀਂ ਉਹਨਾਂ ਦੇ ਫਾਰਮ ਤੇ ਖੜੇ ਹਾਂ ਜਿੱਥੇ ਬਾਈ ਨੇ ਜੜੀ ਬੂਟੀਆਂ ਦੀ ਖੇਤੀ ਕੀਤੀ ਹੈ। ਬਾਈ, ਸਵਾਲ ਇਹ ਹੈ ਕਿ ਕੋਈ ਆਮ ਜਿਹੜੇ ਫਾਰਮਰ ਨੇ, ਸਾਡੇ ਕਿਸਾਨ ਭਰਾ ਨੇ, ਤੁਹਾਡੇ ਵਾਂਗੂ ਜੜੀ ਬੂਟੀਆਂ ਦੀ ਖੇਤੀ ਕਰਕੇ ਇੱਕ ਚੰਗਾ ਮੁਨਾਫਾ ਕਮਾ ਸਕਦੇ ਆ?
ਜੀ ਬਿਲਕੁਲ, ਚੰਗਾ ਮੁਨਾਫਾ ਨਹੀਂ ਬਾਈ, ਲੋਕਾਂ ਨੂੰ ਚੰਗੀ ਸਿਹਤ ਵੀ ਦੇ ਸਕਦੇ ਆ। ਪੰਜਾਬ ਦੀ ਧਰਤੀ ਹੈ ਨਾ ਜਿਹੜੀ, ਪੰਜਾਬ ਦੀ ਧਰਤੀ ਦੀ ਮਿੱਟੀ ਆ ਜਿਹੜੀ, ਇੰਨੀ ਕੁ ਪਾਵਰਫੁੱਲ ਆ, ਇੰਨੀ ਕੁ ਪਾਵਰਫੁੱਲ ਆ, ਕਿਸੇ ਵੀ ਮੁਲਕ ਦੀ ਇੰਨੀ ਪਾਵਰਫੁੱਲ ਨਹੀਂ ਹੈ ਜਿੰਨੀ ਪੰਜਾਬ ਦੀ ਮਿੱਟੀ ਪਾਵਰਫੁੱਲ ਆ। ਜੀ ਬਿਲਕੁਲ ਖੇਤੀ ਕਰਨੀ ਚਾਹੀਦੀ ਆ, ਚੰਗਾ ਮੁਨਾਫਾ ਵੀ ਕਰਨਾ ਚਾਹੀਦਾ ਵਾ, ਤਾਂ ਬਿਲਕੁਲ ਕਰੋ।
ਸੋ ਵਾਕਈ ਸਹੀ ਗੱਲ ਹੈ, ਤੁਸੀਂ ਵੀ ਚੰਗਾ ਇੱਕ ਮੁਨਾਫਾ ਕਮਾ ਸਕਦੇ ਹੋ ਬਾਈ ਦੇ ਵਾਂਗੂ। ਜਿਸ ਤਰੀਕੇ ਨਾਲ ਬਾਈ ਜਿਹੜੀ ਚੰਗੀ ਇੱਕ ਖੇਤੀ ਕਰ ਰਿਹਾ ਹੈਗਾ ਜੜੀ ਬੂਟੀਆਂ ਦੀ, ਤਾਂ ਤੁਸੀਂ ਵੀ ਇਹ ਖੇਤੀਬਾੜੀ ਕਰਕੇ ਲੋਕਾਂ ਦੀ ਜਾਨ ਵੀ ਬਚਾ ਸਕਦੇ ਹੋ, ਲੋਕਾਂ ਦਾ ਬਹੁਤ ਫਾਇਦਾ ਵੀ ਕਰ ਸਕਦੇ ਹੋ ਤੇ ਆਪਣੇ ਲਈ ਇੱਕ ਚੰਗੇ ਪੈਸੇ ਵੀ ਕਮਾ ਸਕਦੇ ਹੋ। ਬਾਈ ਇੱਕ ਵੱਖਰੀ ਖੇਤੀ ਜਿਹੜਾ ਕਰ ਰਿਹਾ ਤੇ ਸ਼ੇਰਾ ਸਿੱਧੂ ਮੇਰੇ ਨਾਲ ਬਾਈ ਮੌਜੂਦ ਸੀ, ਜਿਹਨੇ ਬਾਈ ਨੇ ਦੱਸੀਆਂ ਕਈ ਗੱਲਾਂ ਕਿ ਜਿਹੜੀਆਂ ਜੜੀ ਬੂਟੀਆਂ ਨੇ ਅਸਲ ਦੇ ਵਿੱਚ ਸਾਡੀ ਜ਼ਿੰਦਗੀ ਦੇ ਨਾਲ ਉਹਨਾਂ ਦਾ ਮਹੱਤਵ ਕੀ ਹੈ, ਕੀ ਯੋਗਦਾਨ ਕੀ ਹੈ, ਕਿੰਨਾ ਕੁ ਸਾਨੂੰ ਲਾਹੇਵੰਦ ਹੁੰਦੀਆਂ ਨੇ ਦੇਸੀ ਜੜੀ ਬੂਟੀਆਂ। ਤੇ ਬਾਈ ਨੇ ਖੇਤ ਦੇ ਵਿੱਚ ਇੱਕ ਤੋਂ ਲੈ ਕੇ ਕਈ ਗੁਣਾ ਜਿਹੜੀਆਂ ਦੇਸੀ ਜੜੀ ਬੂਟੀਆਂ ਨੇ ਬੀਜੀਆਂ ਹੋਈਆਂ, ਚੰਗੇ ਮੁਨਾਫਾ ਵੀ ਬਾਈ ਕਮਾ ਰਿਹਾ ਤੇ ਲੋਕਾਂ ਦੀ ਸਿਹਤ ਜਿਹੜੀ ਉਹ ਵੀ ਬਚਾ ਰਹੇ ਆ। ਤੁਸੀਂ ਸਾਡੇ ਨਾਲ ਜੁੜੇ ਹੋ the city headlines ਤੇ।